ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇਸ ਮਾਨੁਖ ਜਨਮ ਮਿਲਣ ਦੇ ਇਸ ਮਨੋਰਥ ਬਾਰੇ ਭਗਵਾਨ ਮਹਾਰਾਜ ਜੀ ਨੇ ਇਹ ਦੱਸਿਆ ਕਿ ਅਸੀਂ ਇੱਥੇ ਕਿਸ ਕੰਮ ਕਰਨ ਆਏ ਹਾਂ ਤੇ ਕੀ ਕੰਮ ਕਰਕੇ ਜਾਣਾ ਹੈ ਕਿ ਉੱਥੇ ਜਾ ਕੇ ਸਾਡੀ ਉਹ ਆਪੇ ਸੁਣ ਲੇ। ਅਸੀਂ ਇੱਥੇ ਐਵੇਂ ਦੇ ਕਿਵੇਂ ਦੇ ਕੰਮ ਕਰਕੇ ਜਾਣੇ ਹਨ। ਇਹ ਸ਼ਬਦ ਦੇ ਰਾਹੀਂ ਆਪ ਸਭ ਸੰਗਤਾਂ ਸੁਣੋ ਜੀ ਤੇ ਸ਼ਬਦ ਨੂੰ ਵਿਚਾਰੋ ਜੀ, ਆਪਣੇ ਬੱਚਿਆਂ ਨੂੰ ਵੀ ਸੁਣਾਓ। ਸਤਿ ਪੁਰਖ ਦੇ ਬਾਝੋਂ ਨਾ ਕਿਸੇ ਭਰਨੀ ਹਾਮੀ ਏ। ਸਤਿ ਪੁਰਖ ਦੇ ਬਾਝੋਂ ਨਾ ਕਿਸੇ ਭਰਨੀ ਹਾਮੀ ਏ। ਜੋ ਕੱਲੇ ਕੱਲੇ ਦੀ ਸੁਣਦਾ ਇੱਕ ਸਤਿਗੁਰ ਉਸਮਾਨੀ ਏ। ਜੋ ਕੱਲੇ ਕੱਲੇ ਦੀ ਸੁਣਦਾ ਇੱਕ ਸਤਿਪੁਰਸ਼ ਸਮਾਨੀ ਏ। ਨਾ ਕਿਸੇ ਭਰਨੀ ਹਾਮੀ ਏ, ਉੱਥੇ ਨਾ ਕਿਸੇ ਭਰਨੀ ਹਾਮੀ ਏ। ਉਸ ਮੂਲ ਪੁਰਖ ਦੇ ਬਾਝੋਂ ਨਾ ਕਿਸੇ ਭਰਨੀ ਹਾਮੀ ਏ। ਜੋ ਕੱਲੇ ਕੱਲੇ ਦੀ ਸੁਣਦਾ ਇੱਕ ਸਤਿਪੁਰਸ਼ ਸਮਾਨੀ ਏ। ਨਾ ਕਰਮ ਕਰੀਂ ਕਦੇ ਮਾੜੇ, ਬਣ ਅਵਗੁਣ ਵਾਲੇ ਮਾੜੇ। ਨਾ ਕਰਮ ਕਰੀਂ ਕਦੇ ਮਾੜੇ, ਬਣ ਅਵਗੁਣ ਵਾਲੇ, ਬਹੁਤੇ ਅਵਗੁਣ ਵਾਲੇ ਮਾੜੇ। ਬੜੇ ਔਖੇ ਭੁਗਤਣੇ ਈ, ਵਹੀ ਧਰਮ ਰਾਜ ਹੀ ਜਾਣੇ। ਬੜੇ ਔਖੇ ਭੁਗਤਣੇ ਈ, ਵਹੀ ਧਰਮ ਰਾਜ ਹੀ ਜਾਣੇ। ਸ਼ੁਭ ਅਮਲਾਂ ਦੇ ਕਾਰੇ, ਸ਼ੁਭ ਅਮਲਾਂ ਦੇ ਕਾਰੇ ਨਾ ਕਦੇ ਹੁੰਦੀ ਹਾਨੀ ਏ। ਸ਼ੁਭ ਅਮਲਾਂ ਦੇ ਕਾਰੇ ਨਾ ਕਦੇ ਹੁੰਦੀ ਹਾਨੀ ਏ। ਉਸ ਪੁਰਖ ਦੇ ਬਾਝੋਂ ਨਾ ਕਿਸੇ ਭਰਨੀ ਹਾਮੀ ਏ। ਸਤਿ ਪੁਰਖ ਦੇ ਬਾਝੋਂ ਨਾ ਕਿਸੇ ਭਰਨੀ ਹਾਮੀ ਏ। ਕਰਮੀ ਆਪੋ ਆਪਣੀ ਆਪੇ ਹੀ ਪਛੋਤਾਨੀ ਏ। ਕਰਮੀ ਆਪੋ ਆਪਣੀ ਆਪੇ ਹੀ ਪਛੋਤਾਨੀ ਏ। ਅਜਰਾਈਲ ਫਰਿਸ਼ਤਾ ਐਲਫਿਨ ਇਹ ਜਾਨੀ।
ਅਜ਼ਰਾਈਲ ਫਰਿਸ਼ਤਾ ਐਲਫਿਨ ਏ ਯਾਨੀ ਏ। ਉਸ ਮੂਲ ਪੁਰਖ ਦੇ ਬਾਝੋਂ ਨਾ ਕਿਸੇ ਭਰਨੀ ਹਾਮੀ ਏ। ਸਤਿ ਪੁਰਸ਼ ਦੇ ਬਾਝੋਂ ਨਾ ਕਿਸੇ ਭਰਨੀ ਹਾਮੀ ਏ। ਜੋ ਕੱਲੇ ਕੱਲੇ ਦੀ ਸੁਣਦਾ ਸਤਿ ਪੁਰਸ਼ ਸਮਾਨੀ ਏ। ਜੋ ਕੱਲੇ ਕੁੱਲੇ ਦੀ ਸੁਣਦਾ ਇੱਕ ਸਤਿਗੁਰੂ ਸੁਆਮੀ ਏ। ਉਸ ਪੁਰਖ ਦੇ ਬਾਝੋਂ ਨਾ ਕਿਸੇ ਭਰਨੀ ਹਾਮੀ ਏ। ਸਤਿ ਪੁਰਖ ਦੇ ਬਾਝੋਂ ਨਾ ਕਿਸੇ ਭਰਨੀ ਹਾਮੀ ਏ।